sangrur ਦੇ ਵਿੱਚ ਸਵੇਰ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਲੋਕ ਇਸ ਬਾਰਿਸ਼ ਦੇ ਨਾਲ ਕਿੰਨੇ ਕੁ ਰਾਹਤ ਮਹਿਸੂਸ ਕਰ ਰਹੇ ਨੇ ਤੇ ਕਿੰਨੇ ਕੁ ਪਰੇਸ਼ਾਨ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ। ਸੰਗਰੂਰ ਦੇ ਜੇਕਰ ਬਾਜ਼ਾਰਾਂ ਦੀ ਗੱਲ ਕਰੀਏ ਤਾਂ ਬੱਸ ਸਟੈਂਡ ਦੇ ਬਾਹਰ ਦੀ ਗੱਲ ਕਰੀਏ ਤਾਂ ਸੁਨਾਮੀ ਗੇਟ ਦੀ ਗੱਲ ਕਰੀਏ ਤਾਂ ਹਰ ਪਾਸੇ ਹੀ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਬਾਰਿਸ਼ ਲਗਾਤਾਰ ਸਵੇਰ ਤੋਂ ਪੈ ਰਹੀ ਹੈ। ਬਾਰਿਸ਼ ਪੈਣ ਕਰਕੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਾਣੀ ਬਾਜ਼ਾਰਾਂ ਦੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ, ਜਿਸ ਕਰਕੇ ਲੋਕਾਂ ਦੇ ਕਾਰੋਬਾਰ ਤੇ ਬਹੁਤ ਹੀ ਜ਼ਿਆਦਾ ਅਸਰ ਪਿਆ ਹੈ। ਇੱਕ ਪਾਸੇ ਲੋਕ ਬੜੇ ਖੁਸ਼ ਨਜ਼ਰ ਆਏ, ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਦੁਕਾਨਦਾਰਾਂ ਦੇ ਚਿਹਰਿਆਂ ਤੇ ਉੱਪਰ ਮਾਯੂਸੀ ਨਜ਼ਰ ਆਈ ਹੈ। ਉੱਥੇ ਹੀ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸੰਗਰੂਰ ਦੇ ਭਵਾਨੀਗੜ੍ਹ ਦੀਆਂ, ਜਿੱਥੇ ਲੰਮੇ ਸਮੇਂ ਤੋਂ ਭਾਰੀ ਤਾਪਮਾਨ ਦਰਜ ਕੀਤਾ ਜਾ ਰਿਹਾ ਸੀ ਤੇ ਲੋਕਾਂ ਦੇ ਵੱਲੋਂ ਵੱਖੋ ਵੱਖਰੇ ਤਰੀਕੇ ਦੇ ਨਾਲ ਇੰਦਰ ਦੇਵਤਾ ਨੂੰ ਖੁਸ਼ ਵੀ ਕੀਤਾ ਜਾ ਰਿਹਾ ਸੀ। ਬਜ਼ੁਰਗ ਔਰਤਾਂ ਦੇ ਵੱਲੋਂ ਗੁੱਡੀਆਂ ਫੂਕੀਆਂ ਜਾ ਰਹੀਆਂ ਸੀ, ਨੌਜਵਾਨਾਂ ਦੇ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾ ਰਹੀਆਂ ਸੀ। ਅੱਜ ਸਵੇਰ ਤੋਂ ਹੀ ਭਾਰੀ ਬਰਸਾਤ ਹੋ ਰਹੀ ਹੈ ਅਤੇ ਸਥਾਨਕ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਥੋੜ੍ਹੇ ਹੀ ਸਮੇਂ ਦੀ ਬਰਸਾਤ ਨੇ ਪੂਰਾ ਸ਼ਹਿਰ ਪਾਣੀ ਪਾਣੀ ਕਰ ਦਿੱਤਾ ਹੈ। ਲੋਕਾਂ ਨੇ ਨਗਰ ਕੌਂਸਲ ਦੀ ਕਾਰਗੁਜ਼ਾਰੀ ਉੱਤੇ ਆਰੋਪ ਲਾਏ ਨੇ।
ਪਾਣੀ ਤਾਂ ਹਰੇਕ ਸਾਲ ਹੀ ਖੜਦਾ ਜੀ। ਬਾਰਿਸ਼ ਚੰਗਾ ਹੋ ਗਿਆ, ਮਰ ਕੇ ਗਰਮੀ ਤੋਂ ਰਾਹਤ ਮਿਲ ਗਈ ਲੋਕਾਂ ਨੂੰ। ਪਾਣੀ ਵਾਲੀ ਸਮੱਸਿਆ ਹਾਲ ਤੱਕ ਕਦੇ ਇਹ ਹੱਲ ਨਹੀਂ ਹੋਈ ਹੈ।
ਕਿੰਨੇ ਸਾਲਾਂ ਤੋਂ ਦੇਖ ਰਹੇ ਹੋ ਤੁਸੀਂ?
ਤੇ 40 ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ। ਹਾਂ, ਇੱਥੇ ਇਹੀ ਹਾਲ ਹੈਗਾ।
ਇਹੀ ਹਾਲ ਹੈ।
ਹਾਂ।
ਇਹ ਕਾਰਨ ਕੀ ਹੋ ਸਕਦਾ ਇਸ ਚੀਜ਼ ਦਾ?
ਕਾਰਨ ਮਰ ਕੇ ਜਿਹੜੇ ਇੱਥੇ ਸੀਵਰੇਜ ਆ ਉਹ ਸਹੀ ਤਰੀਕੇ ਨਾਲ ਪੈਂਦੇ, ਜਿਹੜੇ ਲੀਡਰਾਂ ਦੇ ਪੈਸੇ ਖਾ ਜਾਂਦੇ ਨੇਗੇ, ਦਿਖਾਵਾ ਕਰਦੇ ਮਰ ਕੇ।
ਸਾਫ਼ ਸਫਾਈ ਨਹੀਂ ਹੁੰਦੀ।
ਹਾਂ, ਸਾਫ਼ ਸਫਾਈ ਕੋਈ ਨਹੀਂ ਹੈਗੀ।
ਕੋਈ ਨਹੀਂ।
ਨਾਲਾ ਦੀ ਸਫਾਈ ਨਹੀਂ। ਉਹ ਪਿੱਛੇ ਨਾਲਾ ਚੱਲਦਾ ਹੈਗਾ, ਉਹਦਾ ਦੇਖੋ ਜਾ ਕੇ ਕੀ ਹਾਲ ਹੈ। 4 ਸਾਲ ਹੋ ਗਏ ਨਾਲੇ ਨੂੰ ਮਰ ਕੇ, ਉਹ ਤੋਂ ਪਹਿਲਾਂ ਸਫਾਈ ਹੋ ਜਾਂਦੀ ਸੀਗੀ। ਜਦੋਂ ਦੀ ਸਰਕਾਰ ਇਹ ਮੁੜ ਕੇ ਇਹ ਨਾਲੇ ਦੀ ਸਫਾਈ ਨਹੀਂ ਹੋਈ ਕਦੇ।
ਅਸੀਂ ਤੁਹਾਡੀ ਦੁਕਾਨ ਦੇਖ ਰਹੇ ਹਾਂ, ਪਾਣੀ ਪਾਣੀ ਹੋਈ ਪਿਆ। ਜੇ 2 ਘੰਟੇ ਮੀਂਹ ਹੋਰ ਪੈ ਗਿਆ ਤਾਂ ਲੱਗਦਾ ਨਹੀਂ ਡੁੱਬਣ ਵਾਲਾ ਹਾਲ?
ਇਹ ਤਾਂ ਹਰੇਕ ਸਾਲ ਨੁਕਸਾਨ ਸਾਡਾ।
ਵੱਡਾ ਨੁਕਸਾਨ।
ਕੰਮ ਕਾਰ ਨਹੀਂ ਲੱਗਦਾ ਕਿਤੇ ਨਾ ਕਿਤੇ ਰੁਕ ਜਾਂਦਾ ਮੀਂਹ ਨਾਲ?
ਕੰਮ ਕਾਰ ਤਾਂ ਜਮਾਂ ਬੰਦ ਹੋਏ ਪਏ ਨੇ ਤੇ ਲੋਕ ਘਰਾਂ 'ਚ ਬੜੇ ਬੈਠੇ ਨੇ, ਮੀਂਹ ਪੈਂਦਾ, ਲੋਕ ਕਿਹੜੇ ਇੱਥੇ ਆ ਰਹੇ ਨੇ?
ਗਾਹਕ ਆਊ ਕਿੱਥੋਂ ਕੋਈ?
ਗਾਹਕ ਨੇ ਕਿੱਥੋਂ ਆਉਣਾ ਜੋ ਬਾਜ਼ਾਰ ਸਾਰਾ ਪਾਣੀ ਨਾਲ ਭਰਿਆ ਪਿਆ ਹੈਗਾ। ਸਾਡੀ ਦੁਕਾਨ ਦੇ ਅੰਦਰ ਗਾਹਕ ਕਿੱਥੋਂ ਵੜੂਗਾ?
ਸਾਡੀਆਂ ਦੁਕਾਨਾਂ ਪਾਣੀ ਨਾਲ ਨੱਕੋ ਨੱਕ ਭਰੀਆਂ ਪਈਆਂ ਨੇ ਤੇ ਸਾਨੂੰ ਬਲਕਿ ਦੀ ਵੋਟਾਂ ਵੇਲੇ ਨਰਿੰਦਰ ਕੌਰ ਭਰਾਜ ਹਲਕਾ ਇੰਚਾਰਜ ਆਪਣੇ ਐਮਐਲਏ ਸਾਹਿਬ ਆਏ ਸੀ ਸਾਡੇ ਕੋਲੇ। ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਸੀਗੀ ਵੀ ਮੈਡਮ ਜੀ, ਸਾਡੇ ਪਿੱਛੇ ਜਿਹੜਾ ਨਾਲਾ ਚੱਲਦਾ ਬਰਸਾਤੀ ਨਾਲਾ, ਉਹ ਬਿਲਕੁਲ ਬੰਦ ਹੋ ਚੁੱਕਿਆ ਹੈ। ਜਿੱਦਣ ਦੀ ਤੁਹਾਡੀ ਸਰਕਾਰ ਆਈ ਆ, ਅਸੀਂ ਸਾਰੇ ਤੁਹਾਡੇ ਮੈਂਬਰਾਂ ਨੂੰ ਕਹਿ ਚੁੱਕੇ ਹਾਂ ਵਾਰ-ਵਾਰ ਤੇ ਤੁਹਾਡਾ ਸ਼ਿਕਾਇਤ ਕੇਂਦਰ ਤੇ ਜਿਹੜਾ ਮੰਡੀ ਦੇ ਵਿੱਚ ਖੋਲ੍ਹਿਆ ਸੀ, ਮੈਂ ਉਹਦੇ ਕੋਲ ਵੀ ਜਾ ਕੇ ਸ਼ਿਕਾਇਤ ਕਰਕੇ ਆਇਆ। ਉਹਨਾਂ ਸਿਰਫ ਇੱਕੋ ਇੱਕ ਜਵਾਬ ਸੀਗਾ ਵੀ ਇਹ ਤਾਂ ਗੱਲ ਹੀ ਕੋਈ ਨਹੀਂ, ਇਹ ਤਾਂ 2 ਦਿਨ ਦੇ ਵਿੱਚ ਵਿੱਚ ਅਸੀਂ ਸਫਾਈ ਕਰਾ ਦਿੰਦੇ ਹਾਂ। ਅੱਜ 2.5-3 ਸਾਲ ਹੋ ਗਏ, ਇਹ ਨਾਲੇ ਨੂੰ ਪੂਰਾ ਬੰਦ ਤਰ੍ਹਾਂ ਬਲੌਕ ਹੋਇਆ ਪਿਆ ਹੈ।
ਤੇ ਪਰ ਕਦੇ ਕਦੇ ਕਿਤੇ ਕਿਤੇ ਬਹੁਤ ਪਰੇਸ਼ਾਨੀ ਵੀ ਆ ਰਹੀ ਹੈਗੀ, ਕਿਉਂਕਿ ਜਗ੍ਹਾ ਜਗ੍ਹਾ ਤੇ ਪਾਣੀ ਖੜ੍ਹਾ ਹੈਗਾ ਜੀ ਤੇ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਤੇ ਉਂਝ ਵੈਸੇ ਗਰਮੀ ਤੋਂ ਰਾਹਤ ਮਿਲੀ ਆ, ਜਿਹੜੇ ਲੋਕ ਝੋਨਾ ਲਾਉਂਦੇ ਨੇ ਉਹਨਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਦਿੱਕਤ ਬਹੁਤ ਆਊਗੀ ਜੀ, ਕਿਉਂਕਿ ਲੱਕ ਲੱਕ ਥਾਈਂ ਪਾਣੀ ਹੈ ਜੀ, ਬਹੁਤ ਜ਼ਿਆਦਾ ਪਾਣੀ ਹੈਗਾ ਵੀ ਪਾਣੀ ਦਾ ਨਿਕਾਸ ਬਹੁਤ ਘੱਟ ਹੋ ਰਿਹਾ ਹੈਗਾ ਜੀ।
ਤੇ ਵੀ ਇਹੋ ਜਿਹਾ ਸਿਸਟਮ ਨਹੀਂ ਹੈਗਾ ਵੀ ਮੀਂਹ ਪਵੇ ਤੇ ਪਾਣੀ ਤੁਰੰਤ ਨਿਕਲ ਜਾਵੇ, ਇਹੋ ਜਿਹਾ ਕੋਈ ਸਿਸਟਮ ਨਹੀਂ ਹੈਗਾ ਉਂਝ ਤੇ, ਪਰ ਗਰਮੀ ਤੋਂ ਰਾਹਤ ਮਿਲੀ ਹੈ, ਇਸ ਗੱਲ ਦੀ ਖੁਸ਼ੀ ਸਾਨੂੰ ਬਹੁਤ ਹੋਈ ਹੈ।
ਕਿਉਂਕਿ ਲੋਕ ਕਿਉਂਕਿ ਲੋਕ।
ਬਹੁਤ ਵਧੀਆ ਰਾਹਤ ਹੈ ਵੀਰੇ। ਮਸਾਂ ਇੰਨੀ ਗਰਮੀ ਦੀ, ਗਰਮੀ ਦੇ ਕਾਰਨ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਤੀ ਨਾ, ਅਤੇ ਜੀਰੀਆਂ ਦਾ ਸਮਝ ਲਓ ਵੀ ਪਾਣੀ ਵੀ ਪੂਰਾ ਨਹੀਂ ਹੁੰਦਾ ਸੀ ਲੋਕਾਂ ਦੀ, ਜਿਵੇਂ ਜੀਰੀਆਂ ਲਾ ਰਹੇ ਨੇ। ਅਤੇ ਚੱਲ ਮੰਨ ਕੇ ਚੱਲੋ ਮਹਾਰਾਜ ਨੇ ਸੁਣ ਲਈ, ਚਲੋ ਰੱਬ ਨੇ ਮੀਂਹ ਪਾਤਾ, ਵਧੀਆ ਪਾਤਾ, ਹੁਣ ਬਹੁਤ ਰਾਹਤ ਮਿਲ ਗਈ ਲੋਕਾਂ ਨੂੰ, ਵਧੀਆ ਸਕੂਨ ਮਿਲੂਗਾ, 2-4 ਦਿਨ ਜਿੰਨਾ ਕੁ ਵੀ ਫਾਇਦਾ ਹੋਊਗਾ। ਨੁਕਸਾਨ ਤਾਂ ਹੈਗਾ, ਉਹ ਤਾਂ ਵੀਰੇ ਇਹਨਾਂ ਦੀ ਸਰਕਾਰਾਂ ਦੀ ਜਾਂ ਕੋਈ ਵੀ ਆਪਣੇ sangrur ਦਾ ਤੁਹਾਡਾ MC ਜਾਂ ਵਗੈਰਾ ਕੋਈ ਵੀ ਆ, ਉਹ ਤਾਂ ਆਪ ਦੇਖੇ ਨਾ ਜਿਹੜੇ ਇਹ ਬਣਾਉਂਦੇ ਨੇ ਜਾਂ ਇਹਦੇ ਵਿੱਚ ਹਿੱਸੇਦਾਰੀ ਕਰਕੇ ਵਾਲਾ ਨਸ਼ਟ ਕਰ ਦਿੰਦੇ, ਚੀਜ਼ ਪੂਰੀ ਨਿਕਲਦੀ ਨਹੀਂ, ਉਹ ਤਾਂ ਫਿਰ ਨੁਕਸਾਨ ਤਾਂ ਹੋਣਾ ਹੀ ਹੋਣਾ। ਜੇ ਪ੍ਰੋਪਰ ਉਹ ਚੀਜ਼ ਦਾ ਵਧੀਆ ਕੰਮ ਕੀਤਾ ਜਾਵੇ ਤਾਂ ਨਿਕਾਸ ਵੀ ਵਧੀਆ ਹੋ ਸਕਦਾ। ਅਸਰ ਹੈਗਾ ਵੀਰੇ, ਉਹ ਬਹੁਤ ਵਧੀਆ ਪੁਰਾਣੀ ਰੀਤ ਚੱਲ ਰਹੀ ਆ ਉਹ ਚੀਜ਼। ਪਹਿਲਾਂ ਇਹ ਚੀਜ਼ ਪੁਰਾਣੇ ਜਿੰਨੇ ਬਜ਼ੁਰਗ ਦੇ ਜਾਂ ਬੁੜੀਆਂ ਤੀਆਂ ਇਕੱਠੇ ਹੋ ਕੇ ਸੂਈਆਂ ਦੇ ਉੱਪਰ ਜਾਂਦੇ ਤੇ ਉੱਥੇ ਜਾ ਕੇ ਗੁੱਡੀ ਫੂਕਦੇ ਤੇ ਤਾਂ ਉਹ ਚੀਜ਼ ਮਹਾਰਾਜ ਸੁਣਦਾ ਤੀ, ਤਾਂ ਬਾਰਿਸ਼ ਜ਼ਰੂਰ ਹੁੰਦੀ ਸੀ।